ਹਾਂਜੀ ਗੁਰੂ ਪਿਆਰ ਵਾਲਿਓ, ਆਪਾਂ ਹੁਣ ਜਿੱਥੇ ਦਰਸ਼ਨ ਕਰ ਰਹੇ ਹਾਂ ਨਾ, ਇਹ ਪਾਵਨ ਪਵਿੱਤਰ ਅਸਥਾਨ ਗੁਰੂ ਗੋਬਿੰਦ ਸਿੰਘ ਮਾਰਗ ਤੇ ਚੱਲਦਿਆਂ ਹੋਇਆਂ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਬਾਰਕ ਚਰਨ ਪਾਏ ਆ, ਇਹ ਅਸਥਾਨ ਹੈ ਗੁਰਦੁਆਰਾ ਪੌੜ ਸਾਹਿਬ, ਜਿੱਥੇ ਆਪਾਂ ਹੁਣ ਚੱਲ ਕੇ ਆਪ ਸੰਗਤਾਂ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਦਰਸ਼ਨ ਕਰ ਰਹੇ ਹਾਂ ਇਹ ਪਾਵਨ ਪਵਿੱਤਰ ਅਸਥਾਨ ਤੇ। ਤੇ ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦੋਲੋਂ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਘੋੜਾ ਅਟਕ ਗਿਆ ਸੀ ਤੇ ਇੱਥੇ ਪੌੜਾਂ ਦਾ ਖੜਕਾ ਕੀਤਾ ਤੇ ਇੱਥੇ ਸਾਈਂ ਸੰਤ ਨਰੈਣ ਦਾਸ ਜੀ ਭਗਤੀ ਕਰ ਰਹੇ ਸਨ। ਤੇ ਜਦੋਂ ਇਹਨਾਂ ਦਾ ਪੌੜ ਦਾ ਖੜਕਾ ਸੁਣ ਕੇ ਭਗਤੀ ਖੁੱਲੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਤੱਕਣਾ ਕੀਤਾ ਤੇ ਇੱਥੇ ਫਿਰ ਉਹਨਾਂ ਨੇ ਪਿੰਡ ਦੀ ਸੁੱਖ ਸ਼ਾਂਤੀ ਮੰਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵਰ ਦਿੱਤੇ। ਉਹ ਪੁਰਾਤਨ ਨਿਸ਼ਾਨੀਆਂ ਵੀ ਉਸ ਵੇਲੇ ਦੀਆਂ ਇਸ ਪਾਵਨ ਪਵਿੱਤਰ ਅਸਥਾਨ ਨੂੰ ਪ੍ਰਗਟ ਔਰ ਇਸ ਅਸਥਾਨ ਦੀ ਸਾਨੂੰ ਉਹ ਪੁਰਾਤਨ ਯਾਦ ਦਿਵਾਉਂਦੀਆਂ ਨੇ, ਇਤਿਹਾਸ ਬਾਰੇ ਸਾਨੂੰ ਜਾਣੂ ਕਰਾਉਂਦੀਆਂ ਨੇ।
ਚੱਲ।
ਹਾਂਜੀ, ਆਪਾਂ ਜਿਹੜੇ ਸਥਾਨ ਤੇ ਦਰਸ਼ਨ ਕਰ ਰਹੇ ਹਾਂ, ਇਹ ਸਥਾਨ ਹੈ ਗੁਰਦੁਆਰਾ ਪੌੜ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਦੋਲੋਂ ਕਲਾਂ, ਜ਼ਿਲ੍ਹਾ ਲੁਧਿਆਣਾ ਦਾ ਇਹ ਪਿੰਡ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਆਲਮਗੀਰ ਤੋਂ ਤੁਰੇ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਲਮਗੀਰ ਤੋਂ ਤੁਰ ਕੇ ਫਲਾਹੀ ਸਾਹਿਬ ਔਰ ਜੱਸੋਵਾਲ ਗੁਰਦੁਆਰਾ ਕੰਘਾ ਸਾਹਿਬ ਹੁੰਦੇ ਹੋਏ ਇਸ ਪਾਵਨ ਪਵਿੱਤਰ ਸਥਾਨ ਤੇ ਜਦੋਂ ਆਏ, ਇੱਥੇ ਗੁਰੂ ਪਾਤਸ਼ਾਹ ਜੀਆਂ ਨੂੰ ਇੱਕ ਫਕੀਰ ਯਾਦ ਕਰਦਾ ਸੀ, ਬੰਦਗੀ ਕਰਨ ਵਾਲਾ, ਜਿਸ ਦਾ ਨਾਮ ਨਰਾਇਣ ਦਾਸ।
ਸੰਤ ਨਾਰਾਇਣ ਦਾ।
ਨਰਾਇਣ ਦਾਸ ਫਕੀਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਦਾ ਹੈ ਕਿ ਮਹਾਰਾਜ ਕਦੋਂ ਦਰਸ਼ਨ ਦੇਣੇ ਆ। ਤੇ ਇਸ ਜਗ੍ਹਾ ਤੇ ਝਾੜ ਬੂਟੇ ਸਨ, ਪੱਗ ਡੰਡੀਆਂ ਸੀ ਤੇ ਝਾੜ ਬੂਟੇ ਹੋਣ ਕਰਕੇ ਇਹ ਰਾਹ ਜਿਹੜਾ ਜਾਂਦਾ ਸੀ, ਇੱਥੇ ਗੁਰੂ ਪਾਤਸ਼ਾਹ ਜੀਆਂ ਦੇ ਘੋੜੇ ਦਾ ਪੌੜ ਅਟਕ ਗਿਆ। ਇੱਥੋਂ ਅੱਗੇ ਨੂੰ ਤੁਰਿਆ, ਜਦੋਂ ਅੱਡੀ ਲਾਈ ਮਹਾਰਾਜ ਨੇ ਜਿਹੜਾ ਘੋੜੇ ਦੇ ਅੱਡੀ ਲਾਈ ਤੇ ਘੋੜੇ ਨੇ ਪੈਰ ਦਾ ਖੜਕਾਟ ਕਰਿਆ ਤੇ ਜਦੋਂ ਪਤਾ ਲੱਗਿਆ ਸੰਤ ਨਰਾਇਣ ਦਾਸ ਜੀ ਨੂੰ, ਤੇ ਉਦੋਂ ਫਿਰ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚੋਂ ਸੇਵਾ ਮੰਗੀ। ਇਹ ਉਹ ਅਸਥਾਨ ਹੈ, ਮਹਾਰਾਜ ਨੇ ਇਸ ਸਥਾਨ ਨੂੰ ਨਿਵਾਜਿਆ। ਪੂਰਨਮਾਸੀ ਦੇ ਪਾਵਨ ਦਿਹਾੜੇ ਤੇ ਇੱਥੇ ਬਹੁਤ ਵੱਡਾ ਇਕੱਠ ਹੁੰਦਾ, ਸੰਗਤਾਂ ਆਉਂਦੀਆਂ ਨੇ ਤੇ ਇਹ ਸਥਾਨ ਬਹੁਤ ਸੋਹਣਾ ਬਣਿਆ। ਮੂਹਰੇ ਬਹੁਤ ਸੋਹਣੇ ਦਰਖਤਾਂ ਦੇ ਨਾਲ, ਫੁੱਲਾਂ ਦੇ ਨਾਲ ਇਸ ਸਥਾਨ ਦੀ ਜਿਹੜੀ ਨਿਵਾਜਣਾ ਕੀਤਾ ਹੈ ਮਹਾਰਾਜ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਬਹੁਤ ਸੁੰਦਰ ਸਥਾਨ ਹੈ। ਤੇ ਅੰਦਰ ਭੋਰਾ ਸਾਹਿਬ ਦੇ ਵਿੱਚ ਨੀਹਾਂ ਦੇ ਵਿੱਚੋਂ ਪੁਰਾਤਨ ਸਥਾਨ ਆਇਆ ਹੋਇਆ।
ਇਹਦਾ ਪੁਰਾਤਨ ਬੇਰੀ ਵੀ ਆ,
ਤੇ ਇਹ ਜਿਹੜਾ ਇੱਕ ਹੋਰ ਇੱਥੇ ਜਿਹੜੀ ਬੇਰੀ ਹੈ,
ਪੁਰਾਤਨ ਬੇਰੀ ਵੀ ਹੈਗੀ ਆ।
ਹਾਂ ਪੁਰਾਤਨ ਜਿਹੜੀ ਬੇਰੀ ਹੈ, ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ, ਜਿਹੜੀ ਉਹ ਹੁਣ ਤੱਕ ਉਹ ਖੜੀ ਹੋਈ ਹੈ, ਜਿਸ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਘੋੜਾ ਬੰਨਿਆ ਸੀ, ਇਹ ਉਹ ਪੁਰਾਣੀ ਬੇਰੀ ਹੈ। ਇਹ ਨਿਸ਼ਾਨੀ ਇਸ ਤਰ੍ਹਾਂ ਸੰਗਤ ਨੇ ਸਾਂਭ ਕੇ ਰੱਖੀ ਹੈ। ਜਿਹੜੇ ਆ ਇਹ ਉਹ ਬੇਰੀ ਹੈ ਜਿਸ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੋੜਾ ਬੰਨਿਆ ਸੀ। ਇਹ ਪੁਰਾਤਨ ਥਾਂ, ਇੱਧਰ ਦਰਬਾਰ ਸਾਹਿਬ ਬਣ ਗਿਆ ਤੇ ਇਹ ਉਹ ਜਗ੍ਹਾ ਬਣੀ ਹੋਈ ਹੈ। ਇਹ ਪੁਰਾਣੀ ਬੇਰੀ ਬੇਰ ਸਾਹਿਬ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਔਰ ਇਸ ਥਾਂ ਨੂੰ ਨਿਵਾਜਿਆ। ਇਲਾਕੇ ਦੀਆਂ ਸੰਗਤਾਂ ਵਾਸਤੇ ਸੰਤ ਨਰਾਇਣ ਦਾਸ ਜੀ ਨੇ ਜਿਹੜੇ ਹੈ ਸਤਿਗੁਰਾਂ ਦੇ ਅੱਗੇ ਅਰਦਾਸ ਕੀਤੀ। ਮਹਾਰਾਜ ਕਹਿੰਦੇ ਇੱਥੇ ਗੁਰੂ ਕੇ ਲੰਗਰ ਚੱਲਣ, ਗੁਰੂ ਕਾ ਸ਼ਬਦ ਦਾ ਵਰਤਾਵਾ ਹੋਵੇ, ਇੱਥੇ ਸੰਗਤਾਂ ਆ ਕੇ ਲਾਹੇ ਲੈਂਦੀਆਂ ਨੇ। ਤੁਸੀਂ ਵੀ ਜਦੋਂ ਆਓ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅਸੀਂ ਰੁਕੇ ਸੀ ਗੁਰਦੁਆਰਾ ਪੌੜ ਸਾਹਿਬ। ਵੱਖ-ਵੱਖ ਪੁਰਾਤਨ ਇਤਿਹਾਸਕ ਨਿਸ਼ਾਨੀਆਂ ਦੇ ਦਰਸ਼ਨ ਕਰਾਉਂਦਿਆਂ ਹੋਇਆਂ, ਇਤਿਹਾਸ ਦੀ ਖੋਜ ਕਰਦਿਆਂ ਹੋਇਆਂ ਅੱਜ ਅਸੀਂ ਇਸ ਪਾਵਨ ਪਵਿੱਤਰ ਸਥਾਨ ਤੇ ਰੁਕੇ ਹਾਂ, ਗੁਰਦੁਆਰਾ ਪੌੜ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਦੋਲੋਂ ਕਲਾਂ, ਲੁਧਿਆਣਾ। ਇੱਥੇ ਬਹੁਤ ਸੋਹਣਾ ਸਥਾਨ ਬਣਿਆ, ਨਗਰ ਦੀ ਪ੍ਰਬੰਧਕ ਕਮੇਟੀ ਬਹੁਤ ਸੋਹਣਾ ਸਥਾਨ ਚਲਾ ਰਹੀ ਹੈ। ਇੱਥੋਂ ਦੇ ਸੇਵਾਦਾਰ ਆਏ ਨੇ, ਇਹਨਾਂ ਨੂੰ ਮਿਲੇ, ਬਹੁਤ ਸੋਹਣਾ ਸਤਿਕਾਰ ਕਰਦੇ ਆ। ਜਦੋਂ ਵੀ ਤੁਸੀਂ ਆਓ ਬੜੇ ਪ੍ਰੇਮ ਨਾਲ ਜਲ ਪਾਣੀ ਛਕਾਇਆ। ਸੇਵਾਦਾਰਾਂ ਨੂੰ ਵੀ ਧੰਨਵਾਦ। ਔਰ ਇਸ ਪਾਵਨ ਪਵਿੱਤਰ ਸਥਾਨ ਤੇ ਜਦੋਂ ਵੀ ਆਓ, ਪੂਰਨਮਾਸੀ ਦੇ ਪਾਵਨ ਦਿਹਾੜੇ ਤੇ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ। ਤੁਸੀਂ ਵੀ ਜ਼ਰੂਰ ਇਸ ਸਥਾਨ ਤੇ ਆ ਕੇ ਦਰਸ਼ਨ ਕਰਿਓ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹਨਾਂ ਸੇਵਾਦਾਰਾਂ ਦਾ ਵੀ ਧੰਨਵਾਦ ਜਿਨ੍ਹਾਂ ਬੜੇ ਪਿਆਰ ਸਤਿਕਾਰ ਦੇ ਨਾਲ ਜਲ ਪਾਣੀ ਦੀ ਸਾਰੇ ਸਿੰਘਾਂ ਦੀ ਸੇਵਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।